ਜਿਹੜੇ ਦੋ ਮੁਲਕਾਂ ਦੀ ਲੜਾਈ ਹੋਊ ਉਹ ਤੁਹਾਨੂੰ ਤੁਹਾਨੂੰ ਲੱਗਦਾ ਜਜ਼ਬਾਤੀ ਹੋਵੇ ਚੱਪੜਾਂਗੇ ਧਰਦਾਂਗੇ ਇਹ ਦੁਨੀਆ ਨੂੰ ਚਲਾਉਣ ਵਾਲੇ ਕਾਹ ਕਰਦੇ ਆ ਕਿ ਕਿਸ ਖਿੱਤੇ ਨੂੰ ਖਾਲੀ ਕਰੋਣਾ ਹਾਂ ਗਲਤ ਚੀਜ਼ ਦੇ ਪਿੱਛੇ ਜਦੋਂ ਅਸੀਂ ਲੱਗਦੇ ਆ ਫਿਰ ਉਹ ਝੀੜ ਕਾਂਟਰ ਬਣ ਜਾਂਦਾ ਫਿਰ ਉਸ ਤਰ੍ਹਾਂ ਦੇ ਹਲਾਤ ਚ ਆ ਜਾਂਦੇ ਕੋਈ ਦੀ ਤੁਸੀਂ ਅਸੀਂ ਸਭ ਦੁਆ ਕਰਦੇ ਹਾਂ ਜਿਸ ਤਰ੍ਹਾਂ ਦੀ ਦੁਨੀਆ ਤੁਸੀਂ ਤੇ ਅਸੀਂ ਦੇਖਦੇ ਆ ਉਸ ਤਰ੍ਹਾਂ ਦੀ ਦੁਨੀਆ ਨਹੀਂ ਹੈ ਇਸ ਪੂਰੀ ਦੁਨੀਆ ਨੂੰ ਜਿਹੜੇ ਚਲਾਉਣ ਵਾਲੇ ਆ ਉਹਨਾਂ ਚ ਬੈਂਕਰਸ ਸ਼ਾਮਲ ਹੁੰਦੇ ਆ ਇਹ ਦੁਨੀਆ ਨੂੰ ਚਲਾਉਣ ਵਾਲੇ ਰਹੀਸ ਲੋਕ ਤੈਅ ਕਰਦੇ ਆ ਜਿਹੜੇ ਦੋ ਮੁਲਕਾਂ ਦੀ ਲੜਾਈ ਹੈ ਉਹ ਤੋਂ ਤੁਹਾਨੂੰ ਸਾਨੂੰ ਲੱਗਦਾ ਜਜ਼ਬਾਤੀ ਹੋਵੇ ਚੱਕ ਦਾਂਗੇ ਧਰ ਦਾਂਗੇ ਇਹ ਦੁਨੀਆ ਨੂੰ ਚਲਾਉਣ ਵਾਲੇ ਤੈਅ ਕਰਦੇ ਆ ਕਿ ਕਿਸ ਖੇਤੇ ਨੂੰ ਖਾਲੀ ਕਰਾਉਣਾ ਬਸ ਉੱਥੇ ਲੜਾਈ ਲੱਗ ਜਾਂਦੀ ਹੈ ਤਾਂ ਆਮ ਲੋਕਾਂ ਦੀ ਕੋਈ ਲੜਾਈ ਨਹੀਂ ਹੁੰਦੀ ਇਹ ਤੇ ਹੁਣ ਸਿੱਧਾ ਮਿਊਜ਼ਿਕ ਟਾਰਗੇਟ ਹੋ ਰਿਹਾ ਨਾ ਸਰ ਅੱਜ ਤੁਸੀਂ ਗੱਲ ਤਾਂ ਸੁਣੋ ਸਰ ਤੁਸੀਂ ਤੱਤੇ ਬਹੁਤ ਕੌਫੀ ਪੀ ਲਈ ਸੀ ਪਹਿਲਾਂ ਮੈਂ ਤੁਹਾਨੂੰ ਇਹ ਕਹਿ ਰਿਹਾ ਜਿਹੜੀਆਂ ਲੜਾਈਆਂ ਮੁਲਕਾਂ ਦੀਆਂ ਇਹਨਾਂ ਨੂੰ ਬਹੁਤ ਵੱਡੇ ਲੋਕ ਤੈਅ ਕਰਦੇ ਆ ਜਦੋਂ ਤੁਸੀਂ ਡੀਪ ਸਟੱਡੀ ਕਰੋਗੇ ਆਪਾ ਉਹਦੇ ਜਾਣ ਨਹੀਂ ਸਕਦੇ ਕਿਉਂਕਿ ਆਪਰ ਕੋ ਵਕਤ ਨਹੀਂ ਉਹ ਤੈਅ ਕਰਦੇ ਆ ਕਿ ਕਿਸ ਕਿਤੇ ਚ ਕਿਸ ਤਰ੍ਹਾਂ ਔਰ ਹਰ 100 ਸਾਲ ਬਾਅਦ ਦੁਨੀਆ ਦੇ ਨਕਸ਼ੇ ਬਦਲਦੇ ਆ ਸ਼ਾਇਦ ਉਹ 100 ਸਾਲ ਪੂਰੇ ਹੋ ਗਏ ਹੁਣ ਸ਼ਾਇਦ ਨਕਸ਼ੇ ਬਦਲ ਔਰ ਉਹ ਵੀ ਖਚੇ ਇਸ ਤਰ੍ਹਾਂ ਹੋ ਸਕਦਾ ਆਮ ਲੋਕਾਂ ਚ ਕੋਈ ਨਫ਼ਰਤ ਨਹੀਂ ਹੁੰਦੀ ਆਮ ਤੌਰ ਤੇ ਧਰਮਾਂ ਦੇ ਨਾਂ ਤੇ ਸਾਡੇ ਮੁਲਕ ਚ ਅਕਸਰ ਦੰਗੇ ਹੁੰਦੇ ਆ ਪਰ ਜਿਹੜਾ ਤੁਹਾਡੇ ਗੁਆਂਢ ਚ ਰਹਿੰਦਾ ਕਦੇ ਤੁਸੀਂ ਪੁੱਛਿਆ ਵੀ ਤੂੰ ਕਿੱਥੇ ਤੇਰੀ ਆਸ ਹੈ ਨਾ ਸੱਦਾ ਉਹਨਾਂ ਪਿਆਰ ਸਤਕਾਰ ਹੁੰਦਾ ਸੋ ਦੁਨੀਆ ਨੂੰ ਚਲਾਉਣ ਵਾਲੇ ਹੋਰ ਲੋਕ ਹੈ ਹਾਂ ਗਲਤ ਚੀਜ਼ ਦੇ ਪਿੱਛੇ ਜਦੋਂ ਅਸੀਂ ਲੱਗਦੇ ਆਂ ਫਿਰ ਉਹ ਭੀੜ ਤੰਤਰ ਬਣ ਜਾਂਦਾ ਫਿਰ ਉਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਂਦੇ ਕੋਈ ਨਹੀਂ ਤੁਸੀਂ ਅਸੀਂ ਸਭ ਦੁਆ ਕਰਦੇ ਆਂ ਭਾਈ ਇਹ ਇਹ ਯੁੱਧ ਜਦ ਕਹਿਣੇ ਸੌਕੇ ਆਂ ਜਿੱਥੇ ਲੱਗਦਾ ਉੱਥੇ ਪੁੱਛੋ ਸੀਰੀਆ ਚ ਮਕਾਨਾਂ ਦਾ ਹਾਲ ਦੇਖੋ ਔਰ ਬੱਚੇ ਜਿਹੜੇ ਬਿਲਕ ਤੇ ਆਉਂਦੇ ਦੇਖੋ ਦੁਆ ਕਰੋ ਜਿਹੜੇ ਫੌਜੀ ਉਧਰ ਹੈ ਜਾਂ ਇੱਧਰ ਹੈ ਉਹ ਵੀ ਮਾਵਾ ਦੇ ਪੁੱਤ ਉਹ ਨਾ ਜਾਵੇ ਕਿਸੇ ਮਾਂ ਦਾ ਪੁੱਤ ਗੁਰੂ ਜੀ ਕੀ ਬਤ ਹੈ ਗੁਰੂਪਾ ਜੀ ਬਸ ਕਾਪੀ ਪੇਸਟ ਕੋਈ ਨਹੀਂ ਕਹਿ ਦੋ ਕੋਈ ਨਹੀਂ ਕੋਈਂ ਦਾ ਯਾਰ ਮੈਨੂੰ ਮੈਨੂੰ ਲੱਗਦਾ ਮੈਂ ਤਾਂ ਜਦੋਂ ਆਪਾਂ ਸੁਣੀ ਸੀ ਨਿਊਜ਼ ਜਾਂ ਕਿਤੇ ਦੁੱਖ ਤੇ ਲੱਗਦਾ ਜਦੋਂ ਵੀ ਕੋਈ ਵੀ ਆਪਣੇ ਦੇਸ਼ ਦਾ ਇੱਕ ਆਮ ਨਾਗਰਿਕ ਜਦੋਂ ਇਦਾਂ ਮਾਰਿਆ ਜਾਂਦਾ ਵਾ ਦੁੱਖ ਲੱਗਦਾ ਸੋ ਮੈਂ ਤਾਂ ਅਸੀਂ ਦਾ ਆਪਣੇ ਸਾਰੇ ਕੰਮ ਅੱਗੇ ਕਰਦੇ ਸੀ ਉਸ ਰਿਸਪੈਕਟ ਦੇ ਚੱਕਰ 'ਚ ਆਪਾਂ ਪਹਿਲਾਂ ਟ੍ਰੇਲਰ ਥੋੜੇ ਦਿਨ ਪਹਿਲਾਂ ਲਾਂਚ ਕਰ ਰਹੇ ਸੀ ਆਪਾਂ ਉਹਨੂੰ ਮੂਵ ਫਾਰਵਰਡ ਕਰਕੇ ਹੁਣ ਦੋ ਤਰੀਕ ਨੂੰ ਕੀਤਾ ਅੱਜ ਦੇ ਦਿਨ ਤੁਹਾਡੇ ਸਾਰੇ ਸਾਹਮਣੇ ਸੋ ਆਈ ਥਿੰਕ ਇਹ ਤਾਂ ਹੈ ਕਿ ਮੋਸ਼ਨ ਜਿਹੜਾ ਹਰ ਬੰਦਾ ਆਪਣੇ ਦੇਸ਼ ਲਈ ਕੈਰੀ ਕਰਦਾ ਤੇ ਉਹ ਸਾਰੇ ਜਾਣੇ ਕਰਦੇ ਨੇ ਕਿ ਆਹ ਜੀ ਮੇਰੇ ਦੱਸਣ ਨਾਲ ਜਾਂ ਨਾ ਦੱਸਣ ਨਾਲ ਜਾਂ ਕਿਸੇ ਦੇ ਵੀ ਦੱਸਣ ਨਾਲ ਜੇ ਮੈਂ ਤੁਹਾਨੂੰ ਇਹ ਸਵਾਲ ਵਾਪਸ ਪੁੱਛਾਂਗਾ ਸੇਮ ਜੋ ਤੁਸੀਂ ਮੈਨੂੰ ਸਾਨੂੰ ਪੁੱਛ ਰਹੇ ਹੋ ਆਈ ਥਿੰਕ ਤੁਹਾਡਾ ਜਵਾਬ ਬਿਲਕੁਲ ਡਿਫਰੈਂਟ ਹੋਏਗਾ ਜੋ ਤੁਹਾਡੀ ਉਸ ਸਾਹਮਣੇ ਸਟੱਡੀ ਹੋਈ ਹੈ ਜੋ ਨੌਲੇਜ ਹੈਗੀ ਹੈ ਜੋ ਤੁਸੀਂ ਮੋਸ਼ਨ ਆਪਣੇ ਦੇਸ਼ ਲਈ ਕੈਰੀ ਕਰਦੇ ਹੋ ਤੋ ਹਰ ਇੱਕ ਦਾ ਆਪਣਾ इमोਸ਼ਨ ਹੈ ਬਸ ਹਾਂ ਜੋ ਗਲਤ ਆ ਉਹ ਗਲਤ ਆ ਅੱਛਾ ਜੀ ਹਾਂ ਤੇ ਆਈ ਥਿੰਕ ਆਪਣ ਨਰਵ इमोਸ਼ਨ ਵਾਲੀ ਗੱਲ ਆ ਤੇ ਜਦੋਂ ਇਦਾਂ ਦਾ ਕੰਮ ਹੁੰਦਾ ਤੇ ਬੁਰਾ ਤੇ ਲੱਗਦਾ ਆ ਹਾਲੋ ਆਨਸਰ ਲੈ ਲਓ ਕੋਈ ਵੀ ਜਿੱਥੇ ਅਣਮਨੁੱਖੀ ਘਟਨਾ ਜਾਂ ਤਸ਼ੱਦਦ ਹੁੰਦਾ ਉਹ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ ਜਿਹੜੇ ਚਿੱਟੀ ਸਿੰਘ ਪਰਾਜ ਅ ਸਿੰਘ ਜਿਹੜੇ ਸ਼ਹੀਦ ਕੀਤੇ ਸੀ ਉਹ ਉਹਦੇ ਲਈ ਵੀ ਅੱਜ ਅੱਜ ਤੱਕ ਅਸੀਂ ਸਾਨੂੰ ਲੱਗਦਾ ਕਿ ਉਹ ਉਹਨਾਂ ਲੋਕਾਂ ਨੂੰ ਸਜ਼ਾ ਮਿਲੇ ਅਸੀਂ 84 ਵੀ ਨਹੀਂ ਭੁੱਲੇ ਸਾਨੂੰ ਅੱਜ ਵੀ ਲੱਗਦਾ ਕਿ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਮਿਲੀ ਔਰ ਅਸੀਂ ਹਮੇਸ਼ਾ ਇਹ ਮਨੁੱਖੀ ਅਧਿਕਾਰਾਂ ਚਾਹੁੰਦਾ ਹੈ ਮਨੁੱਖੀ ਅਧਿਕਾਰ ਚ ਨਾ ਧਰਮ ਹੁੰਦੀ ਹੈ ਨਾ ਜਾਤ ਹੁੰਦੀ ਹੈ ਉਹ ਕਿਤੇ ਵੀ ਹੋ ਸਕਦਾ ਜਿੱਥੇ ਵੀ ਅਨਮਨੁੱਖੀ ਘਟਨਾ ਹੁੰਦੀ ਹੈ ਆਪਾਂ ਸਾਰੇ ਉਹਨੂੰ ਨਿਤਨੇ ਸੋ ਆਪਾਂ ਦੁਆ ਕਰੀਏ ਕਿ ਸ਼ਾਇਦ ਸੁੱਖ ਤੇ ਸ਼ਾਂਤੀ ਰਹੇ ਔਰ ਸਾਡਾ ਪੰਜਾਬ ਤੇ ਸਾਡੇ ਆਲੇ-ਦਲੇ ਜਿੰਨੇ ਵੀ ਲੋਕ ਹੱਸਦੇ-ਬਸਦੇ ਰਹੇ